ਅਸਲਾਮ ਵਾਲੇਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਮਨਦੀਪ ਕੌਰ ਬਠਿੰਡੇ ਵਾਲੀ ਲੇਡੀ ਪੁਲਿਸ ਕਾਂਸਟੇਬਲ ਜਿਹੜੀ ਕਿਚਟੀ ਦੇ ਤੰਦੇ ਦੇ ਵਿੱਚ ਫੜੀ ਗਈ ਸੀਗੀ ਉਹਦੇ ਨਾਲ ਜੁੜੀ ਇੱਕ ਵੱਡੀ ਅਪਡੇਟ ਸੁਣਨ ਨੂੰ ਮਿਲੇਗੀ ਔਰ ਨਾਲ ਨਾਲ ਜਿਹੜੇ 30 ਕਿਲੋ ਸੋਨੇ ਦੀ ਜਿਹੜੀ ਰੋਬਰੀ ਹੋਈ ਹੈ ਜਿਹੜੀ ਚੋਰੀ ਹੋਈ ਹੈ ਉਹ ਕਿਸ ਤਰ੍ਹਾਂ ਅੰਜਾਮ ਪਾਈ ਔਰ ਇਹੜਾ ਫਿਲਮੀ ਸੀਨ ਇੱਕ ਚੱਲਿਆ ਹੈਗਾ ਵੇ ਇਹਦੇ ਪਿੱਛੇ ਦੀ ਸਾਰੀ ਕਹਾਣੀ ਜਿਹੜੀ ਅੱਜ ਦੇ ਵੀਡੀਓ ਦੇ ਵਿੱਚ ਜਾਣਾਂਗੇ ਸੋ ਚੱਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਕਾਸੇਵਲ ਅਮਨਦੀਪ ਕੌਰ ਜਿਹੜੀ ਕਿ ਬਠਿੰਡੇ ਦੇ ਵਿੱਚ ਫੜੀ ਜਾਂਦੀ ਹੈ ਔਰ ਉਸ ਦੀ ਜ਼ਮਾਨਤ ਹੋ ਚੁੱਕੀ ਆ ਪਰ ਬਾਹਰ ਆਉਣ ਤੋਂ ਬਾਅਦ ਜਿਹੜਾ ਐਕਸ਼ਨ ਹੋਇਆ ਪੂਰੀ ਖਬਰ ਤੁਹਾਡੇ ਸਾਹਮਣੇ ਪੇਰਾਂਗੇ ਔਰ ਦੂਜੇ ਪਾਸੇ 30 ਕਿਲੋ ਸੋਨੇ ਦੀ ਲੁੱਟ ਕਿਵੇਂ ਹੁੰਦੀ ਆ ਫਿਲਮੀ ਸਟਾਈਲ ਦੇ ਵਿੱਚ ਇਹ ਵੀ ਖਬਰ ਤੁਹਾਡੇ ਸਾਹਮਣੇ ਧਰਨੀ ਹੈ ਕਿਉਂਕਿ ਅਕਸਰ ਉਹ ਵੀ ਖਬਰ ਇੱਕ ਬਹੁਤ ਵੱਡੀ ਖਬਰ ਹੈ ਪੰਜਾਬ ਦੇ ਅੰਦਰ ਉਸ ਖਬਰ ਨੇ ਇੱਕ ਐਸਾ ਮਾਹੌਲ ਖੜਾ ਕਰ ਦਿੱਤਾ ਹੈ ਕਿ ਹੈਡਲਾਈਨ ਦੇ ਵਿੱਚ ਰਹਿੰਦੀ ਹੈ ਯਾਨੀ ਅਮਨਦੀਪ ਕੌਰ ਬਠਿੰਡੇ ਵਾਲੀ ਇੱਕ ਵਾਰ ਤਾਂ ਜੇਲ੍ਹ ਜਾਂਦੀ ਹੈ ਤਾਂ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਲੱਗਦਾ ਸੀ ਕਿ ਜਿਵੇਂ ਪੰਜਾਬ ਦਾ ਮੁੱਖ ਮੰਤਰੀ ਉਹਦੇ ਉੱਤੇ ਬਲਡੋਜਰ ਚਲਾਊਗਾ ਪਰ ਇਹ ਵੀ ਬਹੁਤ ਵੱਡੇ ਵੱਡੇ ਸਵਾਲ ਹੋ ਗਏ ਨੇ ਔਰ ਹੁਣ ਜਿਹੜਾ ਮੁੱਖ ਮੰਤਰੀ ਦਾ ਐਕਸ਼ਨ ਹੋ ਗਿਆ ਅੱਜ ਤੁਹਾਡੇ ਸਾਹਮਣੇ ਧਰਨਾ ਔਰ ਦੂਜੇ ਪਾਸੇ ਜਿਹੜੀ ਲੁੱਟ ਹੋਈ ਆ 30 ਕਿਲੋ ਸੋਨੇ ਦੀ ਲੁੱਟ ਪੰਜਾਬ ਦੇ ਅੰਦਰ ਇਹ ਖਬਰ ਨੇ ਤਾਂ ਪੂਰਾ ਤਹਿਲਕਾ ਹੀ ਮਚਾ ਦਿੱਤਾ ਔਰ ਇਹਦਾ ਹੁਣ ਖੁਲਾਸਾ ਹੋ ਗਿਆ ਕਿ 30 ਕਿਲੋ ਸੋਨਾ ਦਿਨ ਦਿਹਾੜੇ ਚਾਰ ਬੰਦਿਆਂ ਕੋਲੋਂ ਜਾਂਦੀ ਬੈਂਕ ਦੇ ਵਿੱਚ ਚਾਰ ਮੁਲਾਜ਼ਮ ਸੀ ਤਾਂ ਚਾਰ ਬੰਦਿਆਂ ਨੇ ਕਿਵੇਂ ਲੁੱਟਿਆ ਕਾਦੇ ਬਲਤੇ ਲੁੱਟਿਆ ਪੂਰੀ ਖਬਰ ਅੱਜ ਤੁਹਾਨੂੰ ਦੱਸਾਂਗੇ ਕਿ ਮਾਮਲਾ ਕੀ ਹੈ ਪਹਿਲਾਂ ਖਬਰ ਸੁਣੋ ਜਿਹੜੀ ਕਾਉਂਸਟੇਬਲ ਬਠਿੰਡੇ ਵਾਲੀ ਅਮਨਦੀਪ ਕੌਰ ਹੈ ਇਹਨੂੰ ਲੈ ਕੇ ਇੱਕੋ ਹੀ ਖਬਰ ਫੈਲੀ ਆ ਕਿ ਭਾਈ ਇਹਦੇ ਘਰ ਦੇ ਉੱਤੇ ਬਲਡੋజర్ ਚਲਣਾ ਚਾਹੀਦਾ ਪਰ ਪੰਜਾਬ ਦੇ ਮੁੱਖ ਮੰਤਰੀ ਬਣੀਓ ਕੋਈ ਵੀ ਪ੍ਰਕਿਰਿਆ ਸਾਹਮਣੇ ਨਹੀਂ ਆਉਂਦੀ ਤਾਂ ਹੁਣ ਜਿਹੜੀ ਪ੍ਰਕਿਰਿਆ ਸਾਹਮਣੇ ਆਈ ਹੈ ਹੈਰਾਨ ਕਰ ਦੇਣ ਵਾਲੀ ਹੈ ਔਰ ਦੂਜੇ ਪਾਸੇ 1 30 ਕਿਲੋ ਸੋਨੇ ਦੀ ਲੁੱਟ ਹੋ ਜਾਂਦੀ ਹੈ ਤਾਂ 30 ਕਿਲੋ ਸੋਨੇ ਦੀ ਲੁੱਟ ਕਿਵੇਂ ਹੁੰਦੀ ਹੈ ਔਰ ਜਿਹੜੀ ਕਾਂਸਟੇਬਲ ਫੜੀ ਜਾਂਦੀ ਹੈ ਚਿੱਟੇ ਦੇ ਸਮੇਤ ਔਰ ਉਹਦੇ ਉੱਤੇ ਅੱਜ ਕੀ ਫੈਸਲਾ ਹੋਇਆ ਕੋਰਟ ਦਾ ਕਿਉਂ ਨੂੰ ਯਾਨੀ ਜ਼ਮਾਨਤ ਮਿਲ ਗਈ ਹੈ ਜ਼ਮਾਨਤ ਮਿਲ ਗਈ ਆ ਦੋ ਦਿਨ ਪਹਿਲਾਂ ਜ਼ਮਾਨਤ ਮਿਲ ਚੁੱਕੀ ਹੈ ਇਹ ਬਾਹਰ ਆ ਚੁੱਕਿਆ ਰੀਲਾ ਵੀ ਬਣਨੀ ਹੈ ਸਭ ਕੁਝ ਹੋਊਗਾ ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਐਕਸ਼ਨ ਕਿਵੇਂ ਕਰਦਾ ਇਹ ਵੀ ਅੱਜ ਤੁਹਾਨੂੰ ਦਿਖਾਵਾਂਗੇ ਔਰ 30 ਕਿਲੋ ਸੋਨੇ ਦੀ ਲੁੱਟ ਜੈਪਾਲ ਭੁੱਲਰ ਯਾਨੀ ਉਹਨਾਂ ਨੇ ਕਿਵੇਂ ਕੀਤੀ ਸੀ ਔਰ ਜਿਨ੍ਹਾਂ ਨੂੰ ਭਾਈ ਅਮਰਪਾਲ ਸਿੰਘ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਸੁਣੋ ਪਿਛਲੇ ਕਈ ਦਿਨਾਂ ਤੋਂ ਤੁਸੀਂ ਗੈਂਗਸਟਰ ਜੈਪਾਲ ਭੁੱਲਰ ਦੇ ਵੱਲੋਂ ਕੀਤੀ ਇੱਕ 골ਡ ਲੁੱਟ ਦੀ ਗੱਲ ਸੁਣ ਰਹੇ ਹੋਵਗੇ ਬੜੀਆ ਚਰਚਾਵਾ ਚੱਲ ਰਹੀਆਂ ਨੇ ਸੋਸ਼ਲ ਮੀਡੀਆ टीवी सारा कुछ परया पेगा इस बोल्ड लूट ਦੇ ਬਾਰੇ ਜਿੱਤੇ ਚਰਚਾ ਮਾਂ ਚਲਦੀ ਹੈ ਨੇ ਔਰ ਅਕਾਲੀ ਦਲ ਦੇ ਵੱਡੇ ਲੀਡਰ ਵਿਕਰਮ ਮਜੀਠੀਆ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਜਿਸ ਦੇ ਵਿੱਚੋਂ ਕਥਿਤ ਆਡੀਓ ਸੁਣਾਉਦੇ ਨੇ ਇੱਕ ਔਰ ਉਸ ਆਡੀਓ ਦੇ ਵਿੱਚ ਉਹ ਗੱਲ ਕਰਦੇ ਨੇ ਕਿ ਜੋ ਇਹ ਸ਼ਖਸ ਬੋਲ ਰਿਹਾ ਇਹ ਅਮਰਪਾਲ ਹੈ ਐਮਪੀ ਅਮਰਪਾਲ ਔਰ ਇਸ ਗੱਲ ਦੀ ਪੁਸ਼ਟੀ ਹਾਲਾਂਕਿ ਸਾਈਬਰ ਸੈੱਲ ਨੇ ਕਰਦੀ ਹੈ ਪ੍ਰੋ ਪੰਜਾਬ ਟੀਵੀ ਔਰ ਅਸੀਂ ਐਸਡੀ ਕੋਈ ਪੁਸ਼ਟੀ ਨਹੀਂ ਕਰਦੇ ਕਿ ਉਹ ਆਡੀਓ ਕਿਸ ਦੀ ਹੈ ਉਹ ਆਡੀਓ ਸਹੀ ਹੈ ਜਾਂ ਗਲਤ ਹੈ ਇਹ ਸਾਰਾ ਕੰਮ ਪੁਲਿਸ ਦਾ ਫਰਸਾਦਾ ਕੰਮ ਹੈ ਪਰਚੋਲ ਕਰਨੇ ਸਵਾਲ ਕਰਨੇ ਔਰ ਰਿਪੋਰਟ ਕਰਨੇ ਕੀ ਤੁਹਾਨੂੰ ਪਤਾ ਹੈ ਉਹ 골ਡ ਦੀ ਲੁੱਟ ਕਿੰਨੀ ਖਤਰਨਾਕ ਸੀ ਕਿੰਨੀ ਫਿਲਮੀ ਤਰੀਕੇ ਦੇ ਨਾਲ ਉਹ 골ਡ ਲੁੱਟਿਆ ਗਿਆ ਚਲੋ ਅੱਜ ਤੁਹਾਨੂੰ ਇਸ ਘਟਨਾ ਦੇ ਬਾਰੇ ਦੱਸ ਦਿਆਂ ਗੈਸਟ ਜੈਪਾਲ ਪੁੱਲ ਤਾਂ ਜਿਹੜੀ ਭਾਈ ਅਮਰਪਾਲ ਸਿੰਘ ਦੇ ਨਾਲ ਜੋੜ ਕੇ ਚੈਪਾਲ ਭੁੱਲਰ ਨੂੰ ਵੇਖਿਆ ਜਾ ਰਿਹਾ ਕਈ ਵੀਡੀਓ ਮਜੀਠੀਆ ਸਾਹਿਬ ਨੇ ਵੀ ਕਿਹਾ ਵੀ ਮੇਰੇ ਕੋਲੇ ਦੀ ਆਈਡੀਓ ਕਲਿੱਪ ਹੈ ਇਹਦੀ ਵੀਡੀਓ ਕਲਿੱਪ ਹੈ ਯਾਨੀ ਕਿਸੇ ਦੇ ਵਿੱਚ ਇਹੋ ਜਿਹਾ ਕੁਝ ਸਾਬਤ ਨਹੀਂ ਹੋਇਆ ਕਿ ਜੈਪਾਲ ਭੁੱਲਰ ਦੇ ਨਾਲ ਉਹਦੇ ਕੋਈ ਕਨੈਕਸ਼ਨ ਲੱਗੇ ਗਏ ਹੋਣ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਲੁੱਟ ਕਿਵੇਂ ਹੁੰਦੀ ਹੈ ਚਾਰ ਬੰਦੇ ਜਾਂਦੇ ਆ ਔਰ ਲੁੱਟ ਕੇ ਫਰਾਰ ਹੋ ਜਾਂਦੇ ਆ ਇਹਦੇ ਤੇ ਵੀਡੀਓ ਕਦੇ ਫੇਰ ਬਣਾਵਾਂਗੇ ਜਿਹੜਾ ਕਿ ਬਹੁਤ ਕਹਾਣੀ ਲੰਬੀ ਆ ਪਰ ਯਾਨੀ ਚਾਰ ਬੰਦਿਆਂ ਨੇ ਐਸੀ ਲੁੱਟ ਨੂੰ ਅੰਜਾਮ ਦਿੱਤਾ ਐਸਾ ਦਿਮਾਗ ਲਾਇਆ ਜੈਪਾਲ ਭੁੱਲਰ ਕਹਿਆ ਜਾ ਰਿਹਾ ਕਿ ਬਹੁਤ ਸਾਰਾ ਬ੍ਰੇਨ ਦਾ ਯਾਨੀ ਦਿਮਾਗੀ ਸੀਗਾ ਬਹੁਤ ਜ਼ਿਆਦਾ ਜ਼ਿਆਦੇ ਤੇਜ਼ ਸੀਗਾ ਇਹੋ ਜਿਹਾ ਯਾਨੀ ਦਿਮਾਗ ਹਰ ਕਿਸੇ ਬੰਦੇ ਦੇ ਵਿੱਚ ਨਹੀਂ ਹੁੰਦਾ ਔਰ ਸਭ ਤੋਂ ਵੱਡੀ ਗੱਲ ਉਹ ਕਿਉਂ ਨਹੀਂ ਫੜਿਆ ਜਾਂਦਾ ਸੀ ਕਿਉਂਕਿ ਉਹ ਫੋਨ ਦਾ ਇਸਤੇਮਾਲ ਬਿਲਕੁਲ ਨਹੀਂ ਕਰਦਾ ਸੀ ਇਸ ਕਰਕੇ ਪੁਲਿਸ ਦੀ ਪકડ ਤੋਂ ਬਹੁਤ ਦੂਰ ਸੀ ਔਰ ਹੁਣ ਤਾਂ ਉਹਦਾ ਇਨਕਾਉਂਟਰ ਵੀ ਹੋ ਚੁੱਕਿਆ ਤੁਹਾਨੂੰ ਪਤਾ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਜਿਹੜੀ ਖਬਰ ਸਭ ਤੋਂ ਵੱਡੀ ਹੈ ਕਹਿੰਦੇ ਜੀ ਇਹਦਾ ਘਰ ਨਹੀਂ ਟੈਰਿਆ ਕਾਂਸਟੇਬਲ ਜਿਹੜੀ ਚਿੱਟੇ ਵਾਲੀ ਹੈ ਇਹ ਕੱਲ ਇਹਨੂੰ ਜ਼ਮਾਨਤ ਮਿਲੀ ਹੈ ਯਾਨੀ ਇਹਨੂੰ ਜ਼ਮਾਨਤ ਤੇ ਛੱਡਿਆ ਜਾ ਰਿਹਾ ਪੰਜਾਬ ਦੇ ਵਿੱਚ ਖਬਰਾਂ ਛਾਪ ਰਹੀਆਂ ਨੇ ਕਹਿੰਦੇ ਹੁਣ ਰੀਲਾਂ ਵੀ ਬਣਨ ਗਈਆਂ ਹੁਣ ਇਹਦੀਆਂ ਵੀਡੀਓ ਵੀ ਪੈਣ ਗਈਆਂ ਔਰ ਹੁਣ ਇਹਦਾ ਸਭ ਕੁਝ ਯਾਨੀ ਉਸੇ ਤਰ੍ਹਾਂ ਸਮਾਨੇ ਹੋ ਜਾਣੀ ਹੈ ਗੱਲ ਜਿਹੜੀ ਕਹਿੰਦੇ ਥਾਰ ਵਾਲੀ ਬੀਬੀ ਫੜੀ ਜਾਂਦੀ ਹੈ ਬਠਿੰਡੇ ਦੇ ਵਿੱਚ ਕਿ ਉਹਦੇ ਇੰਨੀ ਪਾਵਰ ਆ ਕਹਿੰਦੇ ਵੀ ਭਗਵੰਤ ਮਾਨ ਦਾ ਨਾ ਤਾਂ ਪੀੜਾ ਪੰਜਾ ਔਰ ਨਾ ਕੋਈ ਐਕਸ਼ਨ ਭਗਵੰਤ ਮਾਨ ਦਾ ਐਕਸ਼ਨ ਇਸ ਦੇ ਉੱਤੇ ਨਹੀਂ ਹੁੰਦਾ ਪੰਜਾਬ ਦੀ ਜਨਤਾ ਵੇਖਦੀ ਰਹਿੰਦੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਕੌਸਟੇਬਲ ਦੇ ਉੱਤੇ ਐਕਸ਼ਨ ਲਊਗਾ ਪਰ ਕਿਤੇ ਵੀ ਐਕਸ਼ਨ ਨਹੀਂ ਹੁੰਦਾ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਗੱਲਾਂ ਵੀ ਕਹੀਆਂ ਜਾਂਦੀਆਂ ਮੀਡੀਆ ਦੇ ਵਿੱਚ ਵੀ ਬਿਆਨ ਦਿੱਤੇ ਜਾਂਦੇ ਆ ਬਹੁਤ ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਆ ਕਿ ਸਾਡਾ ਚਾਹੇ ਕੋਈ ਮੁਲਾਜ਼ਮ ਹੈ ਚਾਹੇ ਕੋਈ ਸਾਡਾ ਲੀਡਰ ਅਸੀਂ ਨਹੀਂ ਬਖਸ਼ਾਂਗੇ ਪਰ ਜਿਹੜੀ ਕੌਨਸਟੇਬਲ ਕੁਛੀ ਦਿਨ ਪਹਿਲਾਂ ਜੇਲ੍ਹ ਦੇ ਵਿੱਚ ਜਾਂਦੀ ਆ ਕੱਲ ਇੱਕ ਇਹਨਾਂ ਦਾ ਐਮਐਲਏ ਬਿਆਨ ਦੇ ਰਿਆ ਸੀ ਕਹਿੰਦਾ ਉਹ ਤਾਂ ਜੇਲ੍ਹ 'ਚ ਆ ਜੀ ਪਰ ਉਹ ਸ਼ਾਮ ਤੱਕ ਹੀ ਯਾਨੀ ਘਰੇ ਵਾਪਸ ਆ ਗਈ ਯਾਨੀ ਜ਼ਮਾਨਤ ਮਿਲ ਗਈ ਦੇਖੋ ਇਹਨਾਂ ਦੇ ਤਾਰ ਕਿਵੇਂ ਜੁੜਦੇ ਆ ਫਿਰ ਕਹਿੰਦੇ ਵੀ ਜਿਵੇਂ ਪਹਿਲਾਂ ਦੱਸਿਆ ਜਾ ਰਿਹਾ ਸੀ ਵੀ ਬਹੁਤ ਵੱਡੇ ਵੱਡੇ ਆਈਪੀਐਸ ਅਫੀਸਰਾਂ ਦੇ ਨਾਲ ਅਮਨਦੀਪ ਕੌਰ ਬਠਿੰਡੇ ਵਾਲੀ ਕੌਨਸਟੇਬਲ ਦੇ ਲਿੰਕ ਨੇ ਤਬਾਕਾ ਹੀ ਹੈਗੇ ਨੇ ਪਰ ਮੈਂ ਚਾਹੁੰਨਾ ਵੀ ਇਹੋ ਜੇ ਵੀ ਕਿਹੜੇ ਰੈਂਕ ਆ ਮੈਂ ਪੁੱਛਣਾ ਚਾਹੁੰਨਾ ਕਿ ਜਿਹੜਾ ਮੁੱਖ ਮੰਤਰੀ ਦੀ ਪਾਵਰ ਨੂੰ ਵੀ ਛੋਟਾ ਕਰ ਦੇਣ ਤਾਂ ਕਿਤੇ ਨਾ ਕਿਤੇ ਭਗਵੰਤ ਮਾਨ ਦੀ ਪਾਵਰ ਵੀ ਛੋਟੀ ਪੈਂਦੀ ਨਜ਼ਰ ਆ ਰਹੀ ਹੈ ਜਿਹੜੀ ਕਾਸਟੇਬਲ ਬਠਿੰਡੇ ਵਾਲੀ ਫੜੀ ਜਾਂਦੀ ਹੈ ਉਹ ਬਿਲਕੁਲ ਉਹਨੂੰ ਜ਼ਮਾਨਤ ਮਿਲ ਚੁੱਕੀ ਹੈ ਔਰ ਦੂਜੇ ਪਾਸੇ ਜਿਹੜੀ ਲੁੱਟ ਵਾਲੀ ਗੱਲ ਸੀ ਉਹਨੂੰ ਅਮਰਪਾਲ ਸਿੰਘ ਦੇ ਨਾਲ ਲਾ ਕੇ ਜੋੜਿਆ ਜਾ ਰਿਹਾ ਸੀ ਉਹ ਮੈਨੂੰ ਐਂ ਲੱਗਦਾ ਵੀ ਜਿੰਨੇ ਜਿਹੜੇ ਤਿੰਨ ਸਾਥੀ ਜੇਲ੍ਹਾਂ ਦੇ ਵਿੱਚ ਬੰਦ ਆ ਜੈਪਾਲ ਭੁੱਲਰ ਦੇ ਸਾਥੀ ਸੀ ਤੈਨ ਨਾਲ ਕੋਈ ਬਠਿੰਡੇ ਦੀ ਜੇਲ੍ਹ ਦੇ ਵਿੱਚੋਂ ਬੰਦਾ ਹੈ ਜਾਂ ਕਿਤੇ ਕੋਈ ਹੋਰ ਬੰਦਾ ਪਰ ਉਹਨਾਂ ਦੇ ਮੂੰਹੋਂ ਜਿਹੜੀਆਂ ਇਹ ਗੱਲਾਂ ਹੋਈਆਂ ਨੇ ਜਿਹੜਾ ਇੱਕ ਉਹਨਾਂ ਦਾ ਸਾਥੀ ਸੀ ਉਹਦੇ ਮੂੰਹੋਂ ਇਹ ਸਾਰੀਆਂ ਗੱਲਾਂ ਹੋਈਆਂ ਕਿਵੇਂ ਅਸੀਂ ਲੁੱਟ ਕੀਤੀ ਸੀ ਇਹ ਵੀਡੀਓ ਮੈਂ ਇਸਤੇ ਸਪੈਸ਼ਲ ਬਣਾਉਂਗਾ ਬਹੁਤ ਦਿਲਚਸਪ ਕਹਾਣੀ ਹੈ ਤਾਂ ਇਸਤੇ ਪੂਰਾ ਫੁੱਲ ਵੀਡੀਓ ਬਣਾਵਾਂਗੇ ਕਿ ਆਖਰ ਜੈਪਾਲ ਭੂਲਰ ਦੀ ਕੀ ਕਹਾਣੀ ਸੀ ਕੀ ਮਤਲਬ ਸੀ ਕਿਉਂ ਕੀਤੀ ਸੀ ਉਹਨਾਂ ਨੇ ਇਹ ਲੁੱਟ ਔਰ ਦਿਨ ਦਿਹਾੜੇ ਕੀਤੀ ਸੀ ਸ਼ਰਮ ਆਮ ਕੀਤੀ ਸੀ ਬਹੁਤ ਵੱਡਾ ਮਸਲਾ ਸੀ ਇਹਦੇ ਵਿੱਚ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ